ਦੇ ਵਿੱਚੋਂ ਲੈ ਕੇ ਅੱਜ ਬੂਥਾਂ ਦੇ
ਮੈਂ ਆਪਣੇ ਪਿੰਡ, ਸਭ ਤੋਂ ਪਹਿਲਾਂ ਤਾਂ ਬੱਤਾ ਪਿੰਡ ਹੈ ਮੇਰਾ, ਮੈਂ ਆਪਣੇ ਪਿੰਡ ਵੋਟ ਪਾ ਕੇ ਆਇਆ ਉੱਥੇ। ਸਭ ਤੋਂ ਪਿੰਡ ਮੈਂ ਆਪਣੇ ਪਿੰਡ ਸੀ। ਉਸ ਤੋਂ ਬਾਅਦ ਫਿਰ ਮੈਂ ਪੁਰ ਮੰਡੀ, ਹਡਾਣਾ, ਉਸ ਤੋਂ ਬਾਅਦ ਕਾਨਾਹੇੜੀ, ਦੀਵਾਨਵਾਲਾ ਤੇ ਬੱਲਾਂ, ਬੱਲਮਗੜ੍ਹ ਤੇ ਲਲੀਣਾ, ਬੋਲੜ, ਰਾਠੀਆਂ ਔਰ ਇੱਧਰ ਨੂੰ ਹੁੰਦਾ ਹੋਇਆ ਮੈਂ ਮਹਿਮਦਪੁਰ ਜੱਟਾਂ ਤੋਂ ਨਵਾਂ ਮਹਿਮਦਪੁਰ ਤੇ ਹੁਣ ਮੈਂ ਬਹਾਦਰਗੜ੍ਹ ਤੱਕ ਆਇਆ। ਤਕਰੀਬਨ ਮੇਰੇ ਕੋਲ ਡਾਟਾ ਹੈਗਾ ਕੁਛ, 18 ਬੂਥ ਮੈਂ ਹੁਣ ਤੱਕ ਵਿਜ਼ਿਟ ਕੀਤੇ ਆ ਹਾਲੇ ਤੱਕ। ਤੇ ਹੁਣ ਤੱਕ ਜੋ ਦੇਖਿਆ ਹੈ, ਵੋਟਾਂ ਦੀ ਪਰਸੈਂਟੇਜ ਦੇਖੀਏ ਤਕਰੀਬਨ 45% ਤੱਕ ਵੋਟਾਂ ਪੈ ਚੁੱਕੀ ਹੈ। ਵੋਟਾਂ ਲੋਕਾਂ ਦਾ ਉਤਸ਼ਾਹ ਹੈਗਾ ਔਰ ਉਹਦੇ 'ਚ ਜੋ ਦੇਖਣ ਨੂੰ ਮਿਲ ਰਿਹਾ ਹੈ ਕਿ ਸਰਕਾਰ ਹੈ ਜੋ ਆਮ ਆਦਮੀ ਪਾਰਟੀ ਦੀ ਹੈ ਪੰਜਾਬ 'ਚ, ਉਸ ਦੇ ਬਾਵਜੂਦ ਵੀ ਸਾਡੀ ਕਾਂਗਰਸ ਪਾਰਟੀ ਦੇ ਜਿਹੜੇ ਵਲੰਟੀਅਰ ਹੈ, ਜਿਹੜੇ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਓਪਨਲੀ ਕਾਂਗਰਸ ਦੇ ਨਾਲ ਖੜ੍ਹੇ ਹੋਏ ਨੇ ਔਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਬੂਥ ਲਾਏ ਹੋਏ ਨੇ, ਉਹਨਾਂ ਦੇ ਮੁਕਾਬਲੇ ਦੇ ਵਿੱਚ ਡਟ ਕੇ ਖੜ੍ਹੇ ਹੈ। ਔਰ ਮੈਂ ਇਹਨਾਂ ਦੇ ਵਿੱਚ ਤਕਰੀਬਨ 18-20 ਬੂਥ ਜਿਨ੍ਹਾਂ ਤੇ ਮੈਂ ਗਿਆ ਹੈ, ਮੈਂ ਇਹ ਨੋਟ ਕੀਤਾ ਹੈ ਕਿ ਆਹ ਇਹਨਾਂ 'ਚ ਨੰਬਰ 1 ਤੇ ਮੈਂ ਕਾਂਗਰਸ ਨੂੰ ਦੇਖ ਰਿਹਾ ਤੇ ਨੰਬਰ 2 ਤੇ ਜੋ ਮੇਰਾ ਤਜਰਬੇ ਦੇ ਹਿਸਾਬ ਨਾਲ ਹੈ, ਜਿੰਨਾ ਮੇਰਾ ਐਕਸਪੀਰੀਅੰਸ ਹੈ, ਨੰਬਰ 2 ਤੇ ਸਾਡੇ ਆਮ ਆਦਮੀ ਪਾਰਟੀ ਦਾ ਜੋ ਲੱਗ ਰਿਹਾ ਹੈ ਤੇ ਤੀਜੇ ਨੰਬਰ ਤੇ ਸਾਡੇ ਅਕਾਲੀ ਭਰਾ ਤੇ ਬੀਜੇਪੀ ਚੌਥੇ ਨੰਬਰ ਤੇ ਮੈਨੂੰ ਨਜ਼ਰ ਆ ਰਹੀ ਹੈ, ਜੋ ਪਿੰਡਾਂ ਦੇ ਵਿੱਚ ਜੋ ਰੁਝਾਨ ਹੁਣ ਤੱਕ ਦੇ ਨਜ਼ਰ ਆਏ ਹੈ।
ਜਿਵੇਂ ਆਪਾਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆਪਾਂ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕਰਦੇ ਆ, ਇੰਡੀਆ ਦੀ ਅਲਾਇੰਸ ਹੋਈ ਪਈ ਹੈ ਤੇ ਇੱਥੇ ਦਾ ਗੱਠਜੋੜ ਦਾ ਆਸਾਰ ਲੱਗ ਰਿਹਾ, ਕਿਵੇਂ ਦੇਖਦੇ ਤੁਸੀਂ?
ਦੇਖੋ, ਗੱਠਜੋੜ ਤਾਂ ਬਾਅਦ ਦੀਆਂ ਗੱਲਾਂ ਹੈ, ਸਾਡਾ ਤਾਂ ਪੰਜਾਬ ਦੇ ਨਾਲ ਤਾਲੁਕ ਹੈ। ਪੰਜਾਬ ਬਿਲਕੁਲ ਕਾਂਗਰਸ ਦੇ ਨਾਲ ਖੜ੍ਹਾ ਹੈ ਡਟ ਕੇ ਔਰ ਜੋ ਨਜ਼ਰ ਆ ਰਿਹਾ ਹੈ ਕਿ ਪੰਜਾਬ ਕਾਂਗਰਸ ਨੂੰ ਵੋਟਾਂ ਲੋਕ ਪਾ ਰਹੇ ਨੇ ਆਪ ਮੁਹਾਰੇ। ਔਰ ਜਿੰਨਾ ਕੁ ਮੇਰਾ ਹੁਣ ਸਰਵੇ ਹੈ, ਇਹ ਇੱਕ ਟ੍ਰੈਂਡ ਹੁੰਦਾ ਹੈ। ਮੇਰਾ ਤਜਰਬਾ ਇਹ ਕਹਿੰਦਾ ਹੈ ਕਿ ਮੈਂ ਵੀ 40 ਸਾਲ ਤੋਂ ਇਲੈਕਸ਼ਨ ਹੀ ਲੜ ਰਿਹਾ ਹਾਂ। ਇੱਕ ਟ੍ਰੈਂਡ ਹੁੰਦਾ, ਜਿੱਧਰ ਲੋਕ ਪੈਂਦੇ ਆ ਤਾਂ ਉਸੇ ਤਰ੍ਹਾਂ ਹੀ ਪਈ ਜਾਂਦਾ। ਇਹ ਨਹੀਂ ਹੁੰਦਾ ਕਿ ਇੱਕ ਪਿੰਡ 'ਚ ਆਹ ਹੋ ਗਿਆ ਤੇ ਅਗਲੇ 'ਚ ਕੁਝ ਹੋਰ ਹੋ ਗਿਆ, ਤੀਜੇ 'ਚ ਕੁਝ ਹੋਰ ਹੋ ਜੇ। ਇਹ ਇੱਕ ਲਾਈਨ ਹੀ ਬਣਦੀ ਹੈ। ਹੁਣ ਕਾਂਗਰਸ ਦੀ ਲੀਡ ਮੈਨੂੰ ਹਰ ਇੱਕ ਜਗ੍ਹਾ ਨਜ਼ਰ ਆ ਰਹੀ ਹੈ ਔਰ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਮੈਨੂੰ ਲੱਗ ਰਿਹਾ ਕਿ ਰੁਖ ਤੇ ਸਾਡੇ ਅਕਾਲੀ ਭਰਾ ਟ੍ਰੇਲਿੰਗ ਹੈ ਉਹ।
ਆਮ ਆਦਮੀ ਪਾਰਟੀ 13-0 ਦਾ ਨਾਰਾ ਲਾ ਰਹੀ ਹੈ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਤੁਹਾਡੇ ਸਾਹਮਣੇ ਆ ਜਾਊਗਾ ਕੀ ਹੁੰਦਾ ਉਹ। ਇਹ ਕੁਝ ਨਹੀਂ ਹੋਣਾ ਅਜੇ। ਆਹ ਐਸਾ ਕੁਝ ਨਜ਼ਰ ਨਹੀਂ ਆ ਰਿਹਾ, ਬਾਕੀ ਰਿਜ਼ਲਟ ਦੱਸੂਗਾ ਕੀ ਹੁੰਦਾ। ਇਹ ਤਾਂ ਲੋਕਾਂ ਨੇ ਦੇਣਾ ਹੈ, ਫਤਵਾ ਜੋ ਦੇਣਾ ਹੈ, ਔਰ ਉਹਨਾਂ ਨੇ ਜੋ ਇਹਨਾਂ ਦੀ ਕਾਰਗੁਜ਼ਾਰੀ ਹੈ 2.5 ਸਾਲ ਦੀ, ਉਹ ਕਾਰਗੁਜ਼ਾਰੀ ਦੇ ਉੱਪਰ ਮੋਹਰ ਲਾਣੀ ਹੈ ਕਿ ਲੋਕ ਕਿੰਨੇ ਕੁ ਖੁਸ਼ ਹੈ, ਉਹ ਦੇਖਣਾ ਹੈ। ਤੇ ਨਾਲ ਹੀ ਜੋ ਅਸਲ ਜੋ ਗੱਲ ਹੈ, ਅਸੀਂ ਚਾਹੁੰਦੇ ਹਾਂ ਕਿ ਸੈਂਟਰ ਜੋ ਗਵਰਨਮੈਂਟ ਹੈ, ਜੋ ਬੀਜੇਪੀ ਦੀ ਸਰਕਾਰ ਹੈ, ਅਸਲ ਜੋ ਵੋਟ ਹੈ ਇਹ ਉਸ ਨੂੰ ਮੁੱਖ ਰੱਖ ਕੇ ਪਾਣੀ ਚਾਹੀਦੀ ਹੈ ਲੋਕਾਂ ਨੂੰ ਕਿ ਅਸੀਂ ਸੈਂਟਰ ਗਵਰਨਮੈਂਟ 'ਚ ਕਿਹਦੀ ਸਰਕਾਰ ਚਾਹੁੰਦੇ ਹਾਂ, ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਾਹੁੰਦੇ ਹਾਂ ਜਾਂ ਕਾਂਗਰਸ ਦੀ ਸਰਕਾਰ ਜਾਂ ਇੰਡੀਆ ਅਲਾਇੰਸ ਦੀ ਸਰਕਾਰ ਚਾਹੁੰਦੇ ਹਾਂ। ਇਸ ਨੂੰ ਦੇਖ ਕੇ ਇਹ ਵੋਟ ਪਾਉਣੀ ਚਾਹੀਦੀ ਹੈ ਸਾਰਿਆਂ ਨੂੰ। ਸਾਡੇ ਵਰਕਰ ਬੜੇ ਤਕੜੇ ਵਰਕਰ ਆ, ਦੇਖਿਆ ਸਾਡੇ ਨਾਲ ਇਹ ਜਗਮਾਲ ਰਾਣਾ ਜੀ ਬਹਾਦਰਗੜ੍ਹ ਤੋਂ, ਸਾਡੇ ਬਬਲੀ ਜੀ ਬੈਠੇ ਹੈ, ਆ ਗਏ ਨੇ ਸਾਡੇ ਸਾਰੇ ਸਰਪੰਚ ਸਾਹਿਬ ਖੜੇ ਨੇ, ਮਲਕੀਤ ਸਿੰਘ ਜੀ ਹੈਗੇ ਨੇ ਸਾਡੇ ਸਾਰੇ, ਨੇਕਰਾਜ ਜੀ, ਆ ਸਰਦਾਰਾ ਸਿੰਘ ਜੀ, ਸਾਰੇ ਹੀ ਨੇਕਰਾਜ ਜੀ ਹੈਗੇ ਨੇ ਗੁਰੂ ਨਾਨਕ ਨਗਰ ਤੋਂ, ਹਾਂਜੀ, ਫੌਜੀ ਸਾਹਿਬ, ਸਾਰੇ ਹੀ ਮਤਲਬ ਵਰਕਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਚਟਾਨ ਵਾਂਗੂ ਖੜੇ ਨੇ। ਔਰ ਤੁਸੀਂ ਦੇਖਿਓ ਹੁਣ ਬਹਾਦਰਗੜ੍ਹ ਦਾ ਰਿਜ਼ਲਟ ਜਿਸ ਤਰ੍ਹਾਂ ਪਹਿਲਾਂ ਹੋਇਆ ਸੀ ਨਾ, ਆਮ ਆਦਮੀ ਵੱਲ ਨੂੰ ਝੁਕਾਅ ਸੀ, ਉਸੇ ਤਰ੍ਹਾਂ ਮੈਨੂੰ ਕੁਝ ਉਲਟ ਨਜ਼ਰ ਆ ਰਿਹਾ ਹੁਣ, ਸ਼ਾਇਦ ਉਹ ਆਪਣਾ ਕਾਂਗਰਸ ਵੱਲ ਨੂੰ ਝੁਕਾਅ ਕਾਂਗਰਸ ਦਾ ਹੋਵੇ ਵਰਕਰ ਦਾ।